ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਦੇ ਲਈ ਕਾਂਗਰਸ ਦੇ ਵੱਲੋਂ ਆਪਣਾ ਉਮੀਦਵਾਰ Final ਕਰ ਲਿਆ ਗਿਆ। ਕਾਂਗਰਸ ਨੇ ਆਪਣਾ ਉਮੀਦਵਾਰ Final ਕੀਤਾ ਹੈ। ਕੌਣ ਉਮੀਦਵਾਰ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਭਵਿੱਖ 'ਚ ਹੋਣ ਵਾਲੀ ਜਿਮਨੀ ਚੋਣ ਲੁਧਿਆਣਾ ਦੇ ਲਈ ਸਾਰੀਆਂ ਸਿਆਸੀ ਧਿਰਾਂ, ਖਾਸ ਕਰਕੇ ਸੱਤਾ ਧਿਰ ਆਮ ਆਦਮੀ ਪਾਰਟੀ ਤੇ ਵਿਰੋਧੀ ਧਿਰ ਕਾਂਗਰਸ, ਪੱਬਾਂ ਭਾਰ ਹੋ ਚੁੱਕੇ ਨੇ। ਕਾਂਗਰਸ ਦੇ ਵੱਲੋਂ ਆਪਣਾ ਉਮੀਦਵਾਰ Final ਕੀਤਾ ਗਿਆ ਹੈ। ਕਾਂਗਰਸ ਦਾ ਉਮੀਦਵਾਰ Final ਹੋ ਗਿਆ, ਇਹਦੇ ਬਾਰੇ ਜਾਣਕਾਰੀ ਦੇਣੀ ਹੈ। ਉਸੇ ਨਾਲ ਹੀ ਆਮ ਆਦਮੀ ਪਾਰਟੀ ਨੇ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਦੇ ਲਈ ਜਿਹੜਾ ਆਪਣਾ ਚੋਣ ਪ੍ਰਚਾਰ ਬੀਤੀ ਕੱਲ ਤੋਂ ਆਰੰਭ ਕਰ ਦਿੱਤਾ ਹੈ। ਕਿਹੜਾ ਉਮੀਦਵਾਰ Final ਹੋਇਆ? ਹਾਲਾਂਕਿ ਕਾਂਗਰਸ ਦੇ ਵੱਲੋਂ ਆਪਣੇ ਉਮੀਦਵਾਰਾਂ ਦੀਆਂ ਸੂਚੀਆਂ ਹਮੇਸ਼ਾ ਆਲ ਇੰਡੀਆ ਕਾਂਗਰਸ ਦੇ ਵੱਲੋਂ ਜਾਰੀ ਕੀਤੀਆਂ ਜਾਂਦੀਆਂ ਨੇ, ਪਰ ਚੋਣ ਲੜਨ ਦੇ ਚਾਹਵਾਨ ਤੇ ਸਭ ਤੋਂ ਵੱਡੇ ਦਾਅਵੇਦਾਰ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਆਪਣੀ ਉਮੀਦਵਾਰੀ ਖੁਦ ਬਖੁਦ ਐਲਾਨ ਦਿੱਤੀ ਗਈ ਹੈ। ਭਾਰਤ ਭੂਸ਼ਣ ਆਸ਼ੂ ਦੀ ਸੋਸ਼ਲ ਮੀਡੀਆ ਦੇ ਉੱਤੇ ਅੱਜ ਇਸ ਦਾ ਆਗਾਜ਼ ਇੱਕ ਤਰ੍ਹਾਂ ਨਾਲ ਕਰ ਦਿੱਤਾ ਗਿਆ। ਭਾਰਤ ਭੂਸ਼ਣ ਆਸ਼ੂ ਨੇ ਚੁਣਾਵੀ ਨਾਰਾ ਵੀ ਦੇ ਦਿੱਤਾ ਗਿਆ ਹੈ। ਭਾਰਤ ਭੂਸ਼ਣ ਆਸ਼ੂ ਨੇ ਕਿਹੜਾ ਚੁਣਾਵੀ ਨਾਰਾ ਦਿੱਤਾ, ਇਹਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਭਾਰਤ ਭੂਸ਼ਣ ਆਸ਼ੂ ਨੇ ਕਿਹੜਾ ਨਾਰਾ ਦਿੱਤਾ? ਭਾਰਤ ਭੂਸ਼ਣ ਆਸ਼ੂ ਦੀ ਅੱਜ ਦੀ ਸੋਸ਼ਲ ਮੀਡੀਆ ਦੇ ਉੱਤੇ ਲਗਭਗ 3 ਘੰਟੇ ਪਹਿਲਾਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ 'ਚ ਕਿਹਾ ਗਿਆ ਕਿ ਲੁਧਿਆਣਾ ਪੱਛਮੀ ਦੀ ਆਵਾਜ਼, ਜਿਸ 'ਚ ਕਿਹਾ ਗਿਆ ਲੁਧਿਆਣਾ ਪੱਛਮੀ ਦੀ ਆਵਾਜ਼, ਇਸ ਵਾਰ ਆਸ਼ੂ ਬਦਲੇਗਾ ਰਿਵਾਜ। ਜਾਣੀ ਕਿ ਭਾਰਤ ਭੂਸ਼ਣ ਆਸ਼ੂ ਖੁਦ ਬਖੁਦ ਆਪਣੇ ਆਪ ਨੂੰ ਉਮੀਦਵਾਰ ਐਲਾਨ ਚੁੱਕੇ ਹੈ। ਬੇਸ਼ੱਕ ਆਲ ਇੰਡੀਆ ਕਾਂਗਰਸ ਕਮੇਟੀ ਦੇ ਵੱਲੋਂ ਹਾਲੇ ਉਮੀਦਵਾਰ ਐਲਾਨਿਆ ਜਾਣਾ ਬਾਕੀ ਹੈ। ਕਾਂਗਰਸ ਇਸ ਮਾਮਲੇ ਤੇ ਮੰਥਨ ਕਰਦੀ ਹੋ ਸਕਦੀ ਹੈ। ਅੱਜ ਕਾਂਗਰਸ ਦੇ ਵਿਧਾਇਕਾਂ ਦੀ ਮੀਟਿੰਗ ਜਿਹੜੀ ਆ ਉਹ ਦਿੱਲੀ 'ਚ ਹੋ ਰਹੀ ਹੈ, ਜਿੱਥੇ ਭੁਪੇਸ਼ ਬਘੇਲ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ, ਜੋ ਕਿ ਪੰਜਾਬ ਮਾਮਲਿਆਂ ਦੇ ਕਾਂਗਰਸ ਦੇ ਇੰਚਾਰਜ ਨੇ। ਉਹ ਇਸ ਮੀਟਿੰਗ ਨੂੰ ਲੈਣਗੇ। ਉਸ ਤੋਂ ਪਹਿਲਾਂ ਭਾਰਤ ਭੂਸ਼ਣ ਆਸ਼ੂ ਦੀ ਇਸ ਪੋਸਟ ਨੇ ਕਾਂਗਰਸੀ ਹਲਕਿਆਂ 'ਚ ਵੀ ਤਰਥੱਲੀ ਮਚਾਈ ਹੈ। ਦਰਅਸਲ ਕਾਂਗਰਸ ਜਿਹੜੀ ਲੁਧਿਆਣਾ ਕਾਂਗਰਸ ਹੈ, ਉਹਦੇ ਅੰਦਰ ਗਹਿਗੱਚ ਲੜਾਈ ਕਹਿ ਲਈਏ, ਇੱਕ ਘਮਸਾਨ ਕਹਿ ਲਈਏ, ਉਹ ਹੈ। ਦੋ ਤਿੰਨ ਧੜੇ ਬੜੇ ਆਰਾਮ ਨਾਲ ਨੇ, ਇੱਕ ਭਾਰਤ ਭੂਸ਼ਣ ਆਸ਼ੂ ਦਾ ਤੇ ਦੂਜਾ ਰਾਜਾ ਵੜਿੰਗ ਦਾ। ਰਾਜਾ ਵੜਿੰਗ ਪ੍ਰਧਾਨ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਤੇ ਭਾਰਤ ਭੂਸ਼ਣ ਉਸੇ ਕਮੇਟੀ ਦੇ ਵਰਕਿੰਗ ਪ੍ਰਧਾਨ ਨੇ, ਯਾਨੀ ਕਿ ਕਾਰਜਕਾਰੀ ਪ੍ਰਧਾਨ ਨੇ। ਦੋਵਾਂ ਦੇ ਵਿਚਕਾਰ ਖਹਿਬਾਜ਼ੀ ਲੰਬੇ ਅਰਸੇ ਤੋਂ ਚੱਲ ਰਹੀ ਹੈ। ਭਾਰਤ ਭੂਸ਼ਣ ਆਸ਼ੂ ਉਸ ਕਤਾਰ ਦੇ ਵਿੱਚ ਵੀ ਖੜੇ ਨੇ ਜਿਹੜੀ ਅਗਲਾ ਪ੍ਰਧਾਨ ਬਣਨ ਵਾਲੀ ਜਿਹੜੇ ਲੋਕਾਂ ਦੀ ਕਤਾਰ ਹੈ ਉਹਦੇ ਵਿੱਚ ਵੀ। ਹਾਲਾਂਕਿ ਉੱਥੇ ਚਾਂਸ ਕਦੇ-ਕਦੇ ਮੱਧਮ ਪੈ ਜਾਂਦੇ ਨੇ, ਇੰਨੇ ਉਜਵਲ ਜਿਹੜੇ ਆ ਉਹ ਮੌਕੇ ਨਹੀਂ ਹੈ ਆਸ਼ੂ ਲਈ ਪ੍ਰਧਾਨ ਬਣਨ ਦੇ। ਪਰ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਆਪਣੇ ਆਪ ਨੂੰ ਇਸ ਤਰ੍ਹਾਂ ਨਾਲ ਪੇਸ਼ ਕਰਨਾ, ਇਹ ਗੱਲ ਸਾਫ਼ ਹੈ ਕਿ ਆਉਂਦੀ ਜਿਮਨੀ ਚੋਣ ਭਾਰਤ ਭੂਸ਼ਣ ਆਸ਼ੂ ਲੜਨਗੇ। ਕਾਂਗਰਸ ਦੇ ਕੋਲ ਹੋਰ ਕੋਈ ਹਰਬਾ ਵੀ ਨਹੀਂ ਹੈ, ਹੋਰ ਕੋਈ ਤਰੀਕਾ ਵੀ ਨਹੀਂ ਹੈ, ਹੋਰ ਕੋਈ ਉਮੀਦਵਾਰ ਵੀ ਨਹੀਂ ਹੈ।
ਭਾਰਤ ਭੂਸ਼ਣ ਆਸ਼ੂ ਇੱਥੋਂ ਤਿੰਨ ਚੋਣਾਂ ਲੜ ਚੁੱਕੇ ਨੇ। ਪਹਿਲੀ 2012, ਦੂਜੀ 2017, ਦੋਵਾਂ ਦੇ ਵਿੱਚ ਲਗਭਗ 60,000 ਦੇ ਕਰੀਬ ਉਹਨਾਂ ਨੂੰ ਵੋਟਾਂ ਪਈਆਂ। 2022 ਦੇ ਵਿੱਚ ਉਹ ਦੂਜੇ ਨੰਬਰ ਤੇ ਆਏ ਤੇ ਆਪਣੇ ਨੇੜਲੇ ਉਮੀਦਵਾਰ ਜਿਹੜੇ ਉਸ ਸਮੇਂ ਜਿੱਤੇ ਮਰਹੂਮ ਗੁਰਪ੍ਰੀਤ ਸਿੰਘ ਗੋਗੀ ਤੋਂ ਉਹ 8000 ਵੋਟ ਨਾਲ ਹਾਰ ਗਏ। ਗੁਰਪ੍ਰੀਤ ਸਿੰਘ ਗੋਗੀ ਨੂੰ 40,000 ਤੇ ਭਾਰਤ ਭੂਸ਼ਣ ਆਸ਼ੂ ਨੂੰ ਲਗਭਗ 32,000 ਵੋਟ ਪਈ। ਬੀਜੇਪੀ ਨੂੰ 28,000, ਅਕਾਲੀ ਦਲ ਨੂੰ 10,000। ਇਸ ਮਾਮਲੇ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਇਸੇ ਇਲਾਕੇ ਦੇ ਵਿੱਚੋਂ ਕਈ ਵਾਰ ਕੌਂਸਲਰ ਰਹੇ। ਉਹਨਾਂ ਦੀ ਧਰਮ ਪਤਨੀ ਬੀਬਾ ਮਮਤਾ ਆਸ਼ੂ ਵੀ ਕਈ ਵਾਰ ਇੱਥੋਂ ਕੌਂਸਲਰ ਰਹਿ ਚੁੱਕੇ ਹੈ। ਭਾਰਤ ਭੂਸ਼ਣ ਆਸ਼ੂ ਉਹਨਾਂ ਦੇ ਵੱਲੋਂ ਆਪਣੇ ਆਪ ਦਾਅਵੇਦਾਰੀ ਠੋਕਣਾ ਦਾ ਮਤਲਬ ਇਹ ਹੈ ਕਿ ਉਹ ਤਿਆਰ ਨੇ ਲੜਨ ਦੇ ਲਈ ਤੇ ਕਾਂਗਰਸ ਦੇ ਕੋਲੇ ਕੋਈ ਹੋਰ ਉਮੀਦਵਾਰ ਵੀ ਨਹੀਂ। ਜੇਕਰ ਰਾਜਾ ਵੜਿੰਗ ਤੇ ਆਸ਼ੂ ਦੀ ਤਿਕੜਮਬਾਜ਼ੀ ਦੇ ਵਿੱਚ ਕਾਂਗਰਸ ਕਿਸੇ ਹੋਰ ਨੂੰ ਲੈ ਕੇ ਵੀ ਆਉਂਦੀ ਹੈ ਤਾਂ ਉਹਦੇ ਲਈ ਕਾਫੀ ਮੁਸ਼ਕਲਾਂ ਹੋ ਜਾਣਗੀਆਂ ਕਿ ਭਾਰਤ ਭੂਸ਼ਣ ਆਸ਼ੂ ਦੇ ਵਿਰੋਧ ਦੇ ਬਾਵਜੂਦ ਉਹ ਜਿਹੜਾ ਉਹ ਚੋਣ ਲੜ ਲਵੇ, ਜਿੱਤਣਾ ਤਾਂ ਦੂਰ ਦੀ ਗੱਲ ਹੋ ਜਾਂਦੀ ਹੈ। ਤਾਂ ਇਹ ਗੱਲ ਸਾਫ਼ ਹੈ ਕਿ ਭਾਰਤ ਭੂਸ਼ਣ ਆਸ਼ੂ ਲਗਭਗ ਕਾਂਗਰਸ ਦੇ ਉਮੀਦਵਾਰ ਹੋਣਗੇ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਦੇ ਲਈ। ਆਮ ਆਦਮੀ ਪਾਰਟੀ ਨੇ ਬੜੇ ਜ਼ੋਰ ਸ਼ੋਰ ਨਾਲ ਪ੍ਰਚਾਰ ਸ਼ੁਰੂ ਕਰ ਦਿੱਤਾ। ਮੈਨੂੰ ਲੱਗਦਾ ਹੈ ਇੰਜ ਹੈ ਕਿ ਆਸ਼ੂ ਨੂੰ ਵੀ ਲੋੜ ਤਾਂ ਮਹਿਸੂਸ ਹੋਈ ਕਿ ਆਪਣੀ ਦਾਅਵੇਦਾਰੀ ਪੇਸ਼ ਕਰ ਦਿੱਤੀ ਜਾਵੇ, ਕੱਲ੍ਹ ਨੂੰ ਐਸੀ ਚੋਣ ਪ੍ਰਚਾਰ 'ਚ ਜਿਹੜਾ ਪਿੱਛੇ ਨਾ ਰਹਿ ਜਾਈਏ, ਉਮੀਦਵਾਰੀ ਉਡੀਕਦੇ ਉਡੀਕਦੇ ਸਮਾਂ ਇੰਨਾ ਹੋ ਜਾਏ ਕਿ ਕਾਂਗਰਸ ਹਫ਼ਤਾ ਪਹਿਲਾਂ ਹੀ ਉਮੀਦਵਾਰੀ ਐਲਾਨੇ ਤੇ ਅਸੀਂ ਚੁੱਪ ਕਰਕੇ ਘਰ ਬੈਠੇ ਰਹੀਏ। ਇਸ ਕਰਕੇ ਉਹਨਾਂ ਨੇ ਆਪਣਾ ਜਿਹੜਾ ਜੱਕਾ ਉਹ ਰੇੜ੍ਹ ਦਿੱਤਾ ਹੈ।